ਉਹ ਦੇਖੋ ਦੋਸਤੋ, ਹੈਗਾ ਸੱਪ ਇਹਦੇ ਵਿੱਚ। ਨਹੀਂ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਟਾਈਮ ਜਿਹੜਾ 3, 2:30 ਦੇ ਕਰੀਬ ਹੋ ਚੁੱਕਿਆ, 2:30, 2:30 ਦੇ ਕਰੀਬ ਹੋ ਚੁੱਕਿਆ। ਸੂਰਜ ਜਿਹੜਾ ਬੱਦਲਾਂ ਦੇ ਓਹਲੇ ਹੋ ਚੁੱਕਿਆ ਤੇ ਇਸ ਲਈ ਥੋੜ੍ਹੀ ਥੋੜ੍ਹੀ ਛਾਂ ਜਿਹੜੀ ਹੋ ਗਈ। ਤੇ ਆਪਾਂ ਇੰਨੀ ਦੁਪਹਿਰੇ ਹੀ ਖੇਤ ਨੂੰ ਕੀ ਲੈਣ ਆ ਗਏ, ਤੁਹਾਨੂੰ ਸਭ ਕੁਝ ਦੱਸਦੇ ਆਂ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਹੋਏ ਜਿਹੜਾ ਅੱਜ ਦਾ ਵਲੌਗ ਆ, ਉਹਦੀ ਆਪਾਂ ਉਹਨੂੰ ਸਟਾਰਟ ਕਰਦੇ ਆਂ। ਤੇ ਜਿਹੜਾ ਉਹ ਸਾਹਮਣੇ ਤੁਸੀਂ ਟਿੱਬੇ ਦੇਖ ਰਹੇ ਹੋ, ਠੀਕ ਆ, ਉਹਦੇ ਬਾਰੇ ਕੀ ਦੱਸਾਂ ਯਾਰ ਤੁਹਾਨੂੰ ਮੈਂ। ਜਿਹੜੀ ਸਾਹਮਣੇ ਤੁਸੀਂ ਟਿੱਬੀ ਦੇਖ ਰਹੇ ਹੋ, ਅਸੀਂ ਪਹਿਲਾਂ ਹੀ ਵਲੌਗ ਬਣਾਇਆ ਸੀ ਪਹਿਲਾਂ, ਪਰ ਅਸੀਂ ਸ਼ਾਮ ਨੂੰ ਗਏ ਸੀ। ਅੱਜ ਅਸੀਂ ਦੁਪਹਿਰੇ ਜਾ ਰਹੇ ਹਾਂ, ਜਮਾਂ ਸੁੰਨਸਾਨ ਟਾਈਮ, ਜਮਾਂ ਤਿੱਖੜ ਦੁਪਹਿਰਾ ਜਿਹਨੂੰ ਕਿਹਾ ਜਾਂਦਾ। ਤੇ ਤਿੱਖੜ ਦੁਪਹਿਰੇ ਇਹ ਕਿਹਾ ਜਾਂਦਾ, ਇੱਕ ਤਾਂ ਰਾਤ ਨੂੰ 12-1 ਵਜੇ, ਇੱਕ ਦੁਪਹਿਰੇ 12-1 ਵਜੇ ਜਿਹੜਾ ਭੂਤਾਂ ਦਾ ਟਾਈਮ ਹੁੰਦਾ। ਤੇ ਹਾਂ, 1-2 ਵਜੇ, ਆਪਾਂ 2 ਵਜੇ ਜਾ ਰਹੇ ਹਾਂ, ਕੋਈ ਚੱਕਰ ਨਹੀਂ, ਕਿਉਂਕਿ ਨੀਂਦ ਆ ਗਈ ਸੀ ਥੋੜ੍ਹੀ ਜਿਹੀ, ਆਲਸੀ ਜਿਹੀ ਆਈ ਪਈ ਆ ਅੱਜ ਕੱਲ੍ਹ। ਤੇ ਆਪਾਂ ਚੱਲਦੇ ਹਾਂ ਉੱਥੇ, ਤੁਹਾਨੂੰ ਚੱਲ ਕੇ ਸਾਰਾ ਕੁਛ ਦਿਖਾਵਾਂਗੇ ਵੀ ਕੀ ਉੱਥੇ ਵਾਕਈ ਭੂਤ ਹੈਗੇ ਆ ਕਿ ਨਹੀਂ। ਤੇ ਉਹਦੀ ਥੋੜ੍ਹੀ ਤੁਹਾਨੂੰ ਸਟੋਰੀ ਦੱਸ ਦਿੰਦਾ, ਜਿੱਥੋਂ ਤੱਕ ਮੈਂ ਸੁਣੀ ਆ, ਜਿੱਥੋਂ ਤੱਕ ਮੇਰੇ ਕੰਨੀਂ ਪਈ ਆ। ਉਹ ਜਿਹੜਾ ਟਿੱਬਾ, ਤੁਹਾਨੂੰ ਉੱਥੇ ਪਹੁੰਚ ਕੇ ਦੱਸਾਂਗੇ ਉਹਦੀ ਸਟੋਰੀ। ਲਾ। ਇੱਥੇ ਆਲਮੋਸਟ ਦੋ ਟਿੱਬੇ ਸੀ, ਇੱਕ ਟਿੱਬਾ ਜਿਹੜਾ ਆਹ ਚੁਕਾ ਤਾ, ਇੱਕ ਉਵੇਂ ਪਿਆ। ਜਿਹੜਾ ਟਿੱਬਾ ਚੁਕਾ ਤਾ, ਇਸ ਵਕਤ ਮੈਂ ਉਸ ਤੇ ਖੜ੍ਹਾ ਮੌਜੂਦ ਹਾਂ। ਤੇ ਇਸ ਤੇ ਤੁਸੀਂ ਦੇਖੋ ਖੁੱਡਾ ਹੀ ਖੁੱਡਾ, ਆਹ ਸੀ, ਆਹ ਸੀ, ਆਹ ਸੀ, ਆਹ ਸੀ, ਆਹ ਸੀ, ਉਹ ਸੀ, ਮਗਰ ਹੈਗੀ ਆ ਪੰਜ ਸੱਤ ਖੁੱਡਾਂ, ਉਹ ਸਾਰੀ ਆਹ ਜਗ੍ਹਾ ਤੇ ਸਾਰੀਆਂ ਖੁੱਡਾ ਹੀ ਖੁੱਡਾ। ਮੈਨੂੰ ਲੱਗਦਾ ਤੇ ਸੱਪ ਜ਼ਰੂਰ ਹੋਣਗੇ, ਭੂਤ ਹੋਏ ਨਾ ਹੋਏ। ਆਹ ਦੇਖੋ ਲੋ। ਕੁਛ ਤਾਂ ਹੈਗਾ।
ਕੁਛ ਤਾਂ ਹੈਗਾ ਯਾਰ ਇਹਦੇ ਵਿੱਚ, ਉਸ ਦੇ ਵਿੱਚ ਕੁਛ ਤਾਂ ਹੈਗਾ, ਸੱਪ ਆ। ਮੈਨੂੰ ਲੱਗਿਆ ਜਿਵੇਂ ਸੱਪ ਦਾ ਮੂੰਹ ਜਿਹਾ ਹੁੰਦਾ। ਆਪਾਂ ਐਵੇਂ ਹੀ ਨਾ ਡਿਸਟਰਬ ਕਰੀਏ, ਫਿਰ ਆਪਦੇ ਬਚਾਅ ਲਈ ਕੱਟੂਗਾ। ਫਿਰ ਆਪਣੇ ਕੋਲ ਇੱਥੇ ਹੈਗਾ ਸੱਪ ਤਾਂ 100% ਹੈਗਾ। ਤੇ ਚਲੋ ਪਹੁੰਚ ਗਏ ਆਪਾਂ ਇੱਥੇ। ਕਹਿੰਦੇ ਬੰਦਾ ਮਾਰ ਕੇ ਨੱਪਿਆ, ਐਡੀ ਕੁ ਸਟੋਰੀ ਹੈ ਇਹਦੀ ਜਿਹੜੀ ਤੁਹਾਨੂੰ ਦੱਸਤੀ ਮੈਂ। ਤੇ ਉਸ ਜਿਹੜਾ ਬੰਦਾ ਮਾਰ ਕੇ ਨੱਪਿਆ, ਉਹਦਾ ਭੂਤ ਰਹਿੰਦਾ ਇੱਥੇ। ਉਹੀ ਭੂਤ ਦੇਖਣ ਲਈ ਆਪਾਂ ਅੱਜ ਆਏ ਆ ਤੇ ਵੇਹਨੇ ਆ ਕੀ ਮਾਹੌਲ ਆ, ਕਿ ਭੂਤ ਹੈ ਇੱਥੇ। ਸੱਪ ਜ਼ਰੂਰ ਸੀ ਯਾਰ ਉਹਦੇ 'ਚ, ਸੀਗਾ ਸੱਪ 100%। ਮੈਨੂੰ ਲੱਗਦਾ ਜਿਵੇਂ ਮੂੰਹ ਜਿਹਾ ਹੁੰਦਾ ਸੱਪ ਦਾ। ਚਲੋ ਬਾਈ, ਟਿੱਬੇ ਦੇ ਉੱਤੇ ਜਿਹੜੇ ਆਪਾਂ ਆ ਚੁੱਕੇ ਆ। ਸੱਪ ਤਾਂ ਸੀਗਾ, ਜਿਸ ਤੱਕ ਮੈਨੂੰ ਲੱਗਦਾ ਸੱਪ ਤਾਂ ਸੀਗਾ ਉੱਥੇ। ਪੁੱਠੇ ਸਾਈਡ ਦੀ ਜਿਹੜਾ ਆਪਾਂ ਉੱਤੇ ਜਾਂਦੇ ਆ। ਸਾਵਣ ਦੇ ਮਹੀਨੇ ਦੇ ਇੱਥੇ ਆਵਾਂਗੇ ਆਪਾਂ ਨੂੰ, ਸਾਵਣ ਦੇ ਮਹੀਨੇ ਜਿਹੜਾ ਕਹਿ ਦਈਏ ਆਪਾਂ, ਸਾਉਣ ਦੇ ਮਹੀਨੇ, ਉਦੋਂ ਆਪਾਂ ਸੱਪ ਦੇਖਣ ਨੂੰ ਇੱਥੇ ਮਿਲ ਸਕਦੇ ਆ। ਦੇਖੋ ਯਾਰ, ਉਚਾਈ ਤਾਂ ਵਾਹਵਾ, ਉਚਾਈ ਤਾਂ ਜਿਹੜੀ ਇੱਥੋਂ ਵਾਹਵਾ ਜ਼ਿਆਦਾ ਕਹਿ ਦਈਏ, ਜਿਹਨੂੰ ਆਪਾਂ ਵਾਹਵਾ ਕਹਿ ਦਿੰਦੇ ਆ, ਜ਼ਿਆਦਾ ਕਹਿ। ਉਹ ਉੱਥੇ ਉਹ 'ਚ ਸੱਪ ਆ, ਹਲੇ ਤੱਕ ਉਲਝੀ ਪਈ ਉਹ ਹੈਗਾ। ਲੰਮਾ ਜਿਹੜਾ ਇਹ ਕਾਫੀ ਆ। ਦੁਪਹਿਰੇ ਕੋਈ ਨਹੀਂ, ਨਾਰਮਲ ਹੀ ਆ ਰਾਤ ਨੂੰ। ਦੁਪਹਿਰੇ ਜਿਹੜਾ ਇੰਨਾ ਡਰਾਵਣਾ ਲੱਗਦਾ ਨਹੀਂ, ਆਪਾਂ ਰਾਤ ਨੂੰ ਆ ਕੇ ਦੇਖਾਂਗੇ ਕਿੰਨਾ ਕੁ ਡਰਾਵਣਾ ਲੱਗਦਾ ਇੱਥੇ ਇਸ ਜਗ੍ਹਾ ਤੇ। ਤੇ ਦੁਪਹਿਰੇ ਤਾਂ ਕੋਈ ਜ਼ਿਆਦਾ ਖਾਸ ਫਰਕ ਨਹੀਂ ਪੈਂਦਾ, ਬਸ ਤਾਂ ਸਾਈ ਚੜ੍ਹਦਾ ਧੁੱਪ ਦੇ ਕਰਕੇ। ਖੁੱਡਾ ਆ ਵੀ ਦੇਖ ਲਈ ਆਪਾਂ, ਕੀ ਪਤਾ ਦੁਪਹਿਰੇ ਬੈਠੇ ਹੋਣ ਆਪਦੇ ਘਰਾਂ ਦੇ ਵਿੱਚ ਜਾਨਵਰ। ਆਹ ਦੇਖੋ, ਆਹ ਸਾਰੀ ਖੁੱਡ ਆ, ਉਹ ਉੱਥੋਂ ਤੱਕ ਲੰਮੀ, ਉਹ ਸਾਰੀ ਖੁੱਡ ਆ ਇੱਥੇ। ਆਹ ਦੇਖੋ ਕਿੱਡੀ ਖੁੱਡ ਆ, ਤੇ ਆਹ ਦੇਖੋ ਕਿੱਡੀ ਵੱਡੀ ਖੁੱਡ ਗਾਂਹ ਤੱਕ ਆ, ਵਿੱਚ ਤੱਕ। ਕੀ ਹੋ ਸਕਦਾ ਇਹਦੇ ਵਿੱਚ, ਕੁਝ ਵੀ ਨਹੀਂ ਕਹਿ ਸਕਦੇ ਆਪਾਂ।
ਦੇਖੋ, ਉੱਥੇ ਜਿਹੜੀ ਗਿੱਦੜ ਇੱਥੇ ਰਹਿੰਦੇ ਆ, ਗਿੱਦੜਾਂ ਦੀ ਜਿਹੜੀ ਟੋਇਲਟ ਇੱਥੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆ ਸਾਰੀ ਜਿਹੜੀ ਉਹ ਇੱਥੋਂ ਤੇ ਐਡਾ ਜ਼ਿਆਦਾ ਦੁਪਹਿਰੇ ਕੋਈ ਖਾਸ ਖਤਰਨਾਕ ਲੱਗਿਆ ਨਹੀਂ ਇਹ ਚੀਜ਼ ਐਡੀ ਕੋਈ ਵੀ ਜ਼ਿਆਦਾ ਮੈਨੂੰ ਖਤਰਨਾਕ ਜਿਹੜੀ ਚੀਜ਼ ਲੱਗੀ ਨਹੀਂ। ਹਾਂ, ਪਰ 100% ਤੇ ਸੱਪ, ਗਿੱਦੜ ਇਹ ਚੀਜ਼ਾਂ ਹੈਗੀਆਂ, ਕਿਉਂਕਿ ਸੱਪ ਦੀ ਜਿਹੜੀ ਇੱਥੇ ਕੀਲੇ ਤੋਂ ਖਾਲ ਜਿਹੀ ਲਾਹੁੰਦਾ ਹੁੰਦਾ, ਉਹ ਵੀ ਮਿਲੀ ਆ, ਤੇ ਗਿੱਦੜਾਂ ਦੀ ਤੁਹਾਨੂੰ ਪੋਟੀ ਦਿਖਾਈ ਆ। ਆ ਸਾਰੇ ਆ, ਉਹ ਦੇਖੋ ਠੰਡਾ ਇਲਾਕਾ, ਉੱਥੇ ਆਪਾਂ ਜਾ ਨਹੀਂ ਸਕਦੇ ਹੁਣ, ਕਿਉਂ ਉੱਥੇ ਸੱਪ ਹੋਣਗੇ 100%, ਕੁਝ ਨਹੀਂ ਕਹਿ ਸਕਦੇ, ਉੱਥੇ ਸੱਪ ਹੋ ਸਕਦੇ ਆ 100%। ਤੇ ਜਿਹੜਾ ਇੱਦਾਂ ਦਾ ਮਾਹੌਲ ਆ ਤੋਂ ਦਿਖਦਾ ਦੁਪਹਿਰਾ, ਇੱਕ ਰੱਬ ਨੇ ਬਚਾ ਲਿਆ, ਸੂਰਜ ਬੱਦਲਾਂ ਦੇ ਵਿੱਚ ਹੋਇਆ ਪਿਆ। ਜੇ ਇਸ ਜਗ੍ਹਾ 'ਤੇ ਅਸੀਂ ਰਾਤ ਨੂੰ ਆਈਏ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਜਗ੍ਹਾ ਤੋਂ ਆ ਕੇ ਇਸ ਜਗ੍ਹਾ ਨੂੰ ਐਕਸਪਲੋਰ ਕਰੀਏ, ਇਕੱਲੇ ਆਊਂਗਾ। ਲਓ ਜੀ ਦੋਸਤੋ, ਇੱਥੇ ਮੈਨੂੰ ਘੁੰਮਦੇ ਘੁਮਾਉਂਦੇ ਨੂੰ 10 ਤੋਂ 15 ਮਿੰਟ ਜਿਹੜੇ ਆ, ਕਿੱਥੋਂ ਚੜ੍ਹ ਗਈ ਸੁੰਡੀ, 10 ਤੋਂ 15 ਮਿੰਟ ਜਿਹੜੇ ਹੋ ਚੁੱਕੇ ਆ। ਆ ਵੈਂਡਰ ਦੇ ਥੱਲੇ ਮੈਂ ਨਹੀਂ ਕਿਹਾ ਠੰਡੇ ਇਲਾਕੇ 'ਚ ਸੱਪ ਹੋਣਗੇ, ਆਪਾਂ ਐਵੇਂ ਯਾਰ ਦੁਪਹਿਰੇ ਉਹਨਾਂ ਨੂੰ, ਫੇਰ ਆ ਗਈ ਯਾਰ, ਦੁਪਹਿਰੇ ਉਹਨਾਂ ਨੂੰ ਡਿਸਟਰਬ ਕਰਨਾ। ਤੇ ਚਲੋ ਚੱਲਦੇ ਹਾਂ, ਜੇ ਇਸ ਜਗ੍ਹਾ 'ਤੇ ਅਸੀਂ ਰਾਤ ਨੂੰ ਆਈਏ ਤਾਂ ਕਮੈਂਟ ਕਰਕੇ ਦੱਸੀਏ, ਇੱਥੇ ਨਾਈਟ ਨੂੰ ਦੇਖੀਏ ਕੀ ਮਾਹੌਲ ਆ ਇੱਥੇ। ਤੇ ਤਾਂ ਤੁਹਾਡੇ ਕਮੈਂਟਾਂ ਦੀ ਲੋੜ ਆ ਸਾਨੂੰ। ਇਸ ਜਗ੍ਹਾ 'ਤੇ ਅਸੀਂ ਨਾਈਟ ਨੂੰ ਆਈਏ, ਆਹ ਜਗ੍ਹਾ ਦੇ ਵਿੱਚ ਸੱਪ ਹੋ ਸਕਦੇ ਆ ਆਹ ਜਗ੍ਹਾ 'ਤੇ, ਕਿਉਂਕਿ ਇਹ ਠੰਡੀ ਚੀਜ਼ ਆ ਯਾਰ, ਇਹ ਠੰਡਾ ਇਲਾਕਾ। ਆਹ ਦੇਖੋ, ਬਾਹਲਾ ਨਹੀਂ ਆਪਾਂ ਦੇਣੇ, ਉਹ ਦੇਖੋ ਉੱਥੇ ਖੁੱਡ, ਇੱਥੇ ਸੱਪ 100% ਹੋ ਸਕਦਾ। ਦੁਪਹਿਰੇ ਆਪਾਂ ਕੀ ਕਹਿੰਦੇ ਉਹਨਾਂ ਨੂੰ ਤਕਲੀਫ, ਦੁਪਹਿਰੇ ਆਪਾਂ ਉਹਨਾਂ ਨੂੰ ਤਕਲੀਫ ਨਾ ਦਿੰਦੇ ਹੋਏ ਇੱਥੋਂ ਦਵਾ ਦਵ ਜਿਹੜਾ ਨਿਕਲ ਜਾਂਦੇ ਆ। ਐਵੇਂ ਕਿਸੇ ਯਾਰ ਜਾਨਵਰ ਨੂੰ ਤਕਲੀਫ ਦੇਣੀ ਦੁਪਹਿਰੇ। ਚਲੋ ਕੋਈ ਵੀ ਆ ਯਾਰ, ਹੈ ਤਾਂ ਜਾਨ। ਦੇਖੋ ਯਾਰ, ਨਿੰਮ ਤੇ ਡਿੱਗ ਪਿਆ ਜੀ। ਹਾਂ, ਨਾ ਰਾਤ ਨੂੰ ਆਵਾਂਗੇ ਦੋਸਤੋ, ਜੇ ਤੁਸੀਂ ਕਮੈਂਟ ਕਰੋਗੇ ਉਨੀ ਜਲਦੀ ਨਾਈਟ ਦਾ ਇੱਥੇ ਜਿਹੜਾ ਵਲੌਗ ਤੁਹਾਨੂੰ ਦੇਖਣ ਨੂੰ ਮਿਲ ਜਾਊ। ਬਾਕੀ ਸਾਂਝਾ ਕਰ ਦਿਆ ਕਰੋ ਵਲੌਗ ਯਾਰ ਵੱਧ ਤੋਂ ਵੱਧ। ਹੁਣ ਦੇਣੇ ਆ ਉੱਥੇ ਸੱਪ ਸੀ ਵਾਕਈ ਕਿ ਮੈਨੂੰ ਭੁਲੇਖਾ ਪਿਆ।